ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਨਿੱਘੀ ਸਤਿ ਸ੍ਰੀ ਅਕਾਲ ਜੀ। ਲੋ ਜੀ, ਹਰ ਰੋਜ਼ ਦੀ ਤਰ੍ਹਾਂ ਅੱਜ ਵੀ ਤੁਹਾਡੀ ਕਚਹਿਰੀ ਵਿੱਚ ਇੱਕ ਬਹੁਤ ਹੀ ਪਿਆਰਾ ਜਿਹਾ ਲੋਕ ਗੀਤ ਲੈ ਕੇ ਹਾਜ਼ਰ ਹੋਈ ਹਾਂ। ਉਮੀਦ ਕਰਦੀ ਹਾਂ ਤੁਹਾਨੂੰ ਪਸੰਦ ਆਊਗਾ। ਅਗਰ ਪਸੰਦ ਆਉਂਦਾ ਹੈ ਤਾਂ ਪਲੀਜ਼ ਲਾਈਕ, ਸ਼ੇਅਰ ਔਰ ਕਮੈਂਟ ਜ਼ਰੂਰ ਕਰਿਆ ਕਰੋ। ਲੋ ਜੀ, ਆਪਾਂ ਸ਼ੁਰੂ ਕਰਦੇ ਹਾਂ ਗੀਤ। ਉੱਡ ਜਾ ਉੱਡ ਜਾ ਕਾਵਾਂ ਵੇ ਬਹਿ ਜਾ ਬਾਬਲ ਖਿੜਕੀ, ਵੇ ਬਹਿ ਜਾ ਬਾਬਲ ਖਿੜਕੀ। ਮੇਰੀ ਅੰਮੜੀ ਬਾਜੋਂ ਨੀ ਮੈਂ ਸਭ ਨੇ ਝਿੜਕੀ, ਨੀ ਮੈਂ ਸਭ ਨੇ ਝਿੜਕੀ। ਰਿਸ਼ੀਕੇਸ਼ ਸ਼ਹਿਰ ਚੰਗਾ ਜਿੱਥੇ ਵਗਦੀ ਗੰਗਾ ਨੀ ਗੰਗਾ ਪਾਣੀ ਠੰਡਾ ਨੀ ਵਿੱਚ ਮਰਵੇ ਦੀ ਡਾਣੀ ਨੀ ਜਿਹਨੂੰ ਪੈਂਦਾ ਏ ਬੂਰ। ਵਿੱਚ ਮਰਵੇ ਦੀ ਡਾਹਣੀ ਨੀ ਜਿਹਨੂੰ ਪੈਂਦਾ ਏ ਬੂਰ। ਸਾਡੇ ਮਾਪੇ ਨੇ ਦੂਰ ਮਾਪੇ ਮਾਵਾਂ ਦੇ ਨਾਲ, ਸਾਂਝ ਭਰਾਵਾਂ ਦੇ ਨਾਲ, ਦੁਨੀਆ ਨੈਣਾਂ ਦੇ ਨਾਲ, ਦੁੱਖ ਸੁੱਖ ਭੈਣਾਂ ਦੇ ਨਾਲ, ਖੇਡਾਂ ਸਈਆਂ ਦੇ ਨਾਲ, ਇੱਕੋ ਜਿਹੀਆਂ ਦੇ ਨਾਲ। ਜਦ ਮੈਂ ਰਹਿੰਦੀ ਸਾਂ ਢੋਲਾ ਬਾਬਲ ਵਿਹੜੇ, ਵੇ ਜਦ ਮੈਂ ਰਹਿੰਦੀ ਸਾਂ ਢੋਲਾ ਬਾਬਲ ਵਿਹੜੇ। ਉੱਡ ਜਾ ਉੱਡ ਜਾ ਕਾਵਾਂ ਵੇ ਬਹਿ ਜਾ ਵੀਰੇ ਬੂਹੇ, ਵੇ ਬਹਿ ਜਾ ਵੀਰੇ ਬੂਹੇ। ਮੇਰੀ ਅੰਮੜੀ ਬਾਜੋਂ ਵੇ ਕੌਣ ਭੇਜੇ ਸੂਹੇ, ਵੇ ਕੌਣ ਭੇਜੇ ਸੂਹੇ। ਰਿਸ਼ੀਕੇਸ਼ ਸ਼ਹਿਰ ਚੰਗਾ ਨੀ ਜਿੱਥੇ ਵਗਦੀ ਗੰਗਾ ਨੀ ਗੰਗਾ ਪਾਣੀ ਠੰਡਾ, ਵਿੱਚ ਮਹਿੰਦੀ ਦਾ ਬੂਟਾ ਨੀ ਜਿਹਨੂੰ ਪੈਂਦਾ ਏ ਬੂਰ। ਵਿੱਚ ਮਹਿੰਦੀ ਦਾ ਬੂਟਾ ਨੀ ਜਿਹਨੂੰ ਪੈਂਦਾ ਏ ਬੂਰ, ਨੀ ਜਿਹਨੂੰ ਪੈਂਦਾ ਏ ਬੂਰ। ਸਾਡੇ ਮਾਪੇ ਨੇ ਦੂਰ, ਮਾਪੇ ਮਾਵਾਂ ਦੇ ਨਾਲ, ਸਾਂਝ ਭਰਾਵਾਂ ਦੇ ਨਾਲ, ਦੁਨੀਆ ਨੈਣਾਂ ਦੇ ਨਾਲ, ਦੁੱਖ ਸੁੱਖ ਭੈਣਾਂ ਦੇ ਨਾਲ, ਖੇਡਾਂ ਸਈਆਂ ਦੇ ਨਾਲ, ਇੱਕੋ ਜਿਹੀਆਂ ਦੇ ਨਾਲ। ਜਦ ਮੈਂ ਰਹਿੰਦੀ ਸਾਂ ਢੋਲਾ ਬਾਬਲ ਵਿਹੜੇ, ਵੇ ਜਦ ਮੈਂ ਰਹਿੰਦੀ ਸਾਂ ਢੋਲਾ ਬਾਬਲ ਵਿਹੜੇ। ਉੱਡ ਜਾ ਉੱਡ ਜਾ ਕਾਵਾਂ ਵੇ ਬਹਿ ਜਾ ਚਾਚੇ ਵਿਹੜੇ, ਵੇ ਬਹਿ ਜਾ ਚਾਚੇ ਵਿਹੜੇ। ਮੇਰੇ ਵੀਰਾਂ ਬਾਝੋਂ ਵੇ ਬੂਹੇ ਸਭ ਨੇ ਭੇੜੇ, ਵੇ ਬੂਹੇ ਸਭ ਨੇ ਭੇੜੇ। ਰਿਸ਼ੀਕੇਸ਼ ਸ਼ਹਿਰ ਚੰਗਾ ਨੀ ਜਿੱਥੇ ਵਗਦੀ ਗੰਗਾ ਨੀ, ਜਿਹਦਾ ਪਾਣੀ ਠੰਡਾ ਨੀ, ਵਿੱਚ ਮਰਵੇ ਦੀ ਡਾਣੀ ਜਿਹਨੂੰ ਪੈਂਦਾ ਏ ਬੂਰ, ਵਿੱਚ ਮਰਵੇ ਦੀ ਡਾਣੀ ਜਿਹਨੂੰ ਪੈਂਦਾ ਏ ਬੂਰ। ਸਾਡੇ ਮਾਪੇ ਨੇ ਦੂਰ, ਮਾਪੇ ਮਾਵਾਂ ਦੇ ਨਾਲ, ਸਾਂਝ ਭਰਾਵਾਂ ਦੇ ਨਾਲ, ਦੁਨੀਆ ਨੈਣਾਂ ਦੇ ਨਾਲ, ਦੁੱਖ ਸੁੱਖ ਭੈਣਾਂ ਦੇ ਨਾਲ, ਖੇਡਾਂ ਸਈਆਂ ਦੇ ਨਾਲ, ਇੱਕੋ ਜਿਹੀਆਂ ਦੇ ਨਾਲ। ਜਦ ਮੈਂ ਰਹਿੰਦੀ ਸਾਂ ਢੋਲਾ ਬਾਬਲ ਵਿਹੜੇ, ਵੇ ਜਦ ਮੈਂ ਰਹਿੰਦੀ ਸਾਂ ਢੋਲਾ ਬਾਬਲ ਵਿਹੜੇ।